ਹਾਂਜੀ ਅ, ਖਾਲਸਾ ਜੀ, ਅੱਜ ਸਾਰੀ ਸੰਗਤ ਇਕੱਠੀ ਹੋਈ ਆ, ਮਹਾਰਾਜ ਪ੍ਰਕਾਸ਼ ਕਰਾਏ ਨੇ, ਅ, ਕੀ ਉਦੇਸ਼ ਆ ਅੱਜ ਦੇ ਪ੍ਰੋਗਰਾਮ ਦਾ?
ਪਹਿਲਾਂ ਤਾਂ ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਹੜਾ ਪ੍ਰੋਗਰਾਮ ਹੈ, ਇਹ ਸਰਬ ਸਮਾਜ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਜੋ ਜਨਮ ਦਿਨ ਪੰਜ ਤਰੀਕ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਇਹ ਜੋ ਗੁਰੂ ਘਰ ਹੈ ਬਾਬਾ ਜੀਵਨ ਸਿੰਘ ਦੇ ਨਾਮ ਤੇ ਸੰਗਤ ਨੇ ਬਣਾਇਆ ਹੈਗਾ ਜੀ। ਤੇ ਸੰਗਤ ਦੇ ਜਿਹੜੇ ਅ, ਨੌਜਵਾਨ ਨੇ, ਮੁੰਡੇ ਨੇ ਸਾ ਉਹਨਾਂ ਨੇ ਬਹੁਤ ਉਪਰਾਲਾ ਕੀਤਾ ਜੀ। ਇੱਥੇ ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਹੋਏ ਨੇ ਤੇ ਪੰਜ ਤਰੀਕ ਨੂੰ ਇਹ ਭੋਗ ਪਾਏ ਜਾਣਗੇ ਤੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾਏਗਾ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਜੀ। ਛੋਟੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ, ਬੀਬੀਆਂ, ਭੈਣਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਤੇ ਏਕਤਾ ਦਾ ਸਬੂਤ ਜਿਹੜਾ ਸਰਬ ਸਮਾਜ ਇੱਥੇ ਦੇ ਰਿਹਾ ਹੈਗਾ ਤੇ ਬਹੁਤ ਹੀ ਜੋ ਚੰਗੀ ਗੱਲ ਹੈ ਸਮਾਜ ਦੇ ਲਈ, ਚੰਗਾ ਸੁਨੇਹਾ।
ਅ, ਆਸੇ-ਪਾਸੇ ਦੀ ਸੰਗਤਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ? ਨੇੜੇ ਨੇ।
ਅਸੀਂ ਇਹ ਆਸੇ-ਪਾਸੇ ਦੀਆਂ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਕਿਉਂਕਿ ਬਹੁਤ ਹੀ ਜੋ ਪਹਿਲਾਂ ਇੱਥੇ ਅਮ, ਜਗ੍ਹਾ ਹੈਗੀ ਹੈ ਜੀ, ਇੱਥੇ ਰੂੜੀਆਂ ਵਗੈਰਾ ਲੱਗੀਆਂ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ, ਪਤਾ ਹੀ ਹੈ। ਅੱਜ ਇੱਥੇ ਬਹੁਤ ਸ਼ਾਨਦਾਰ ਆਲੀਸ਼ਾਨ ਗੁਰੂ ਘਰ ਬਣ ਰਿਹਾ ਹੈ। ਅਸੀਂ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਕਿ ਆਪਣਾ ਵੱਧ ਤੋਂ ਵੱਧ ਆਰਥਿਕ ਸਹਿਯੋਗ ਦੇ ਕੇ, ਕਿਉਂਕਿ ਹਲੇ ਦਰਬਾਰ ਸਾਹਿਬ ਤਿਆਰ ਹੋ ਚੁੱਕਿਆ ਹੈ। ਦਰਬਾਰ ਸਾਹਿਬ ਦੇ ਵਿੱਚ ਜੋ ਤਾਰਾਂ ਵਗੈਰਾ ਪਾਉਣ ਵਾਲੀਆਂ ਬਿਜਲੀ ਦੀਆਂ ਬਾਕੀ ਨੇ, ਉਸ ਤੋਂ ਬਾਅਦ ਮਹਾਰਾਜ ਪ੍ਰਕਾਸ਼ ਪੱਕੇ ਤੌਰ ਤੇ ਕਰਵਾਏ ਜਾਣਗੇ। ਸੋ ਅਸੀਂ ਸੰਗਤਾਂ ਤੋਂ ਇਹੀ ਆਸ ਕਰਦੇ ਹਾਂ ਵੀ ਵੱਧ ਤੋਂ ਵੱਧ ਆਰਥਿਕ ਸਹਿਯੋਗ ਕਮੇਟੀ ਨੂੰ ਦੇ ਕੇ ਗੁਰੂ ਘਰ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ।
Thank you. ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਜੀਵਨ ਸਿੰਘ, ਸ਼੍ਰੋਮਣੀ ਸ਼ਹੀਦ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਤਪਾ ਵਿਖੇ ਅੱਜ ਅ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੰਗਤ ਇੱਥੇ ਸਹਿਜ ਪਾਠ ਪ੍ਰਾਰੰਭ ਹੋਣਗੇ। ਅ, ਇਹ ਉਹ ਗੁਰੂ ਘਰ ਹੈ ਜਿਹਦੇ ਪਿੱਛੇ ਬੜੀਆਂ ਵੱਡੀਆਂ ਜੰਗਾਂ ਹੋਈਆਂ, ਜਿਨ੍ਹਾਂ ਦੇ ਕੇਸ ਚੱਲਦੇ ਨੇ। ਦਸ ਵੀ ਉਹਦੇ ਵਿੱਚ ਸਾਹਮਣੇ ਤਿੰਨ ਸੌ ਸੱਤ ਦੇ ਪਰਚੇ ਨੇ ਸਾਡੇ ਤੇ। ਪਰ ਅੱਜ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਉਸ ਗੁਰੂ ਘਰ 'ਚ ਖੜੇ ਹਾਂ। ਅੱਜ ਉੱਥੋਂ ਦੇ ਰੰਗ ਜਿੱਥੇ ਇੱਥੇ ਰੂੜੀਆਂ ਬਾੜੇ ਸਨ, ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਇੱਕ ਸ਼ਾਨਦਾਰ ਗੁਰਦੁਆਰੇ ਦੀ ਇਮਾਰਤ ਬਣ ਚੁੱਕੀ ਹੈ। ਅ, ਸਾਡੇ ਸਿੰਘ ਸਾਹਿਬ ਬੈਠੇ ਨੇ ਤੇ ਉਧਰ ਸੰਗਤ ਮਹਾਰਾਜ ਦੀ ਸਵਾਰੀ ਲੈਣ ਗਈ ਹੋਈ ਹੈ। ਹੁਣ ਅੱਗੇ ਉਹਨਾਂ ਦਾ ਜਿਹੜਾ ਹੈ ਕਵਰਿੰਗ ਕਰਦੇ ਹਾਂ। ਸੋ ਸਾਰੀ ਰੰਗਰੇਟਾ ਕੌਮ ਨੂੰ, ਸਮੁੱਚੀ ਸਿੱਖ ਸੰਗਤ ਨੂੰ, ਗੁਰੂ ਘਰ ਦੇ ਸਾਰੇ ਪਿਆਰਿਆਂ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਦੇਖਦੇ ਹਾਂ। ਹਾਂਜੀ ਸਤ ਸੰਗਤ ਜੀ, ਅੱਜ ਮਹਾਰਾਜ ਦੀ ਸਵਾਰੀ ਲੈ ਕੇ ਆ ਰਹੇ ਨੇ ਸਿੰਘ ਪਿਆਰੇ, ਜਿਹੜੇ ਕਿ ਸ਼੍ਰੋਮਣੀ ਸ਼ਹੀਦ ਬਾਬਾ ਜੀ ਹੈ ਭਦੌੜ ਰੋਡ ਨੂੰ ਜਾਂਦਾ ਜੋ।
ਮਹਾਰਾਜ ਸਵਾਰੀ ਆ ਚੁੱਕੀ ਹੈ, ਮੂਹਰੇ ਸੰਗਤ ਬੈਠੀ ਹੈ ਸਵਾਗਤ ਲਈ। ਬਸ ਸਿੰਘਾ ਬਸ ਪਲੀਜ਼ ਸਾਈਡ ਤੋਂ ਜਾ। ਸੁਖਵਿੰਦਰ ਐਂਦ ਵੀ ਲੰਘ ਜਾ। ਸ਼੍ਰੋਮਣੀਸ਼ਹੀਦਬਾਬਾਜੀਵਨਸਿੰਘ ਜਨਮ ਕਲਮ ਤੋੜਾ ਸੀ ਤੇ ਫਿਰ ਬਾਬਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਉਂਦੇ। ਅੱਜ ਸਾਢੇ ਤਿੰਨ ਸੌ ਸਾਲਾ ਜਨਮ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਉਧਰਲੇ ਪਾਸੇ ਫੰਕਸ਼ਨ ਨੇ, ਇੱਧਰ ਗੁਰੂ ਸਾਹਿਬਾਂ ਨੂੰ ਸੰਗਤ ਬੜੀ ਨਿਮਰਤਾ ਸਹਿਤ ਜਿਹੜੀ ਹੈ ਪੈਰ ਸੁੱਚੇ ਕਰਾ ਰਹੇ ਆ ਸੇਵਾਦਾਰ।
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਭਾਈ ਰਾਮ ਸਿੰਘ ਜੀ।
ਵਾਹਿਗੁਰੂ, ਵਾਹਿਗੁਰੂ ਜੀ ਟੇਢੇ ਹੋ ਗਏ।
ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਸਾਂ ਪਾਤਸ਼ਾਹੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਸ਼੍ਰੀ ਹਜ਼ੂਰ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕਰਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਸ਼੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਾਰਮਿਕ ਸ਼ੀਸ਼ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਚਿਰਾਏ ਗਏ, ਕਸ਼ਟ ਸਹਾਰਦੇ ਹੋਏ ਸ਼ਹੀਦੀਆਂ ਪਾ ਗਏ, ਸਿੱਖੀ ਸਿਦਕ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿੰਨਾਂ ਮਾਈਆਂ ਬੀਬੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਸ਼੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਸ਼੍ਰੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਤਹਾਂ ਤਹਾਂ ਰਸ਼ਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ਼੍ਰੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸ਼ਿਰ ਦਾਨ, ਨਾਮਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ਼੍ਰੀ ਵਾਹਿਗੁਰੂ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਪੱਤ ਕੇ ਰੱਖਿਆ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਖਾਲਸਾ ਆਇਆ ਰਹੇ ਨਾ ਕੋਈ, ਵਾਰ ਹੋਏ ਸਭ ਮਿਲेंगे ਵਾਜੈ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਛੇ ਮੰਦੇ ਗੁਰ ਪਾਰ ਉਤਾਰਨ, ਜੋ ਸ਼ਰਧਾ ਕਰ ਛੇ ਮੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆ ਦਰਬਾਰ ਹਾਲ ਬਣ ਕੇ ਤਿਆਰ ਹੋ ਚੁੱਕਿਆ, ਪਰ ਹਾਲੇ ਬਹੁਤ ਸਾਰੀ ਤਿਆਰੀ ਰਹਿੰਦੀ ਆ। ਪੱਖੇ ਲਾਉਣ ਵਾਲੇ, ਲਾਈਟਾਂ ਦਾ ਕੰਮ ਹੋਣ ਵਾਲਾ ਰਹਿੰਦਾ ਹਲੇ। ਥੜਾ ਸਾਹਿਬ ਬਣਾਤਾ, ਇਸ ਤੋਂ ਬਾਅਦ ਇਹਦੀ ਸੇਵਾ ਰਹਿੰਦੀ ਆ, ਫਿਰ ਇੱਥੇ ਸੱਚਖੰਡ ਦੀ ਸੇਵਾ ਰਹਿੰਦੀ ਆ। ਹਾਲੇ ਬਹੁਤ ਸਾਰੀਆਂ ਸੇਵਾਵਾਂ ਪਈਆਂ ਨੇ। ਤੇ ਇੱਧਰ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਹੈ ਅੱਜ ਸਹਿਜ ਪਾਠ ਪ੍ਰਾਰੰਭ ਹੋ ਚੁੱਕੇ ਨੇ। ਸੋ ਨਾਲ ਦੇ ਕਮਰੇ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਾਏ ਗਏ ਨੇ ਤਾਂ ਜੋ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਸਕੇ। ਤੇ ਅੱਗੇ ਜਿਵੇਂ ਜਿਵੇਂ ਸੰਗਤਾਂ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਉਵੇਂ ਉਵੇਂ ਇੱਥੇ ਹੋਰ ਸੇਵਾਵਾਂ ਚੱਲ ਪੈਣਗੀਆਂ। ਬਹੁਤ ਵੱਡਾ ਗੁਰੂ ਘਰ ਹੈ ਸੁੱਖ ਨਾਲ। ਇੱਧਰ ਹਾਂ, ਬਹੁਤ ਖੁੱਲੀ ਡੁੱਲੀ ਜਗ੍ਹਾ ਹੈ ਇੱਥੇ, ਬਹੁਤ ਸਾਰੇ ਉਹ ਤੱਕ ਜਗ੍ਹਾ ਪਈ ਹੈ ਸੁੱਖ ਨਾਲ, ਪਿੱਛੇ ਬਹੁਤ ਜਗ੍ਹਾ ਪਈ ਆ, ਹਾਲ ਪਏ ਨੇ, ਆ ਸਾਰੀ ਸੇਵਾ ਕਰਨ ਵਾਲੀ ਪਈ ਹੈ, ਹਨਾ। ਬਹੁਤ ਸਾਰੀਆਂ ਸੇਵਾਵਾਂ, ਜਿਵੇਂ ਜਿਵੇਂ ਗੁਰੂ ਮੇਰੀ ਕਿਰਪਾ ਕਰਨਗੇ, ਬਾਬਾ ਜੀਵਨ ਸਿੰਘ ਜੀ ਦੀ ਕਿਰਪਾ ਹੋਊਗੀ, ਉਵੇਂ ਉਵੇਂ ਇਹ ਗੁਰੂ ਘਰ ਅੱਗੇ ਵਧਦਾ ਜਾਏਗਾ।